ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਲਲੋਸੀ ਜਿਲਾ ਪਟਿਆਲਾ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇੱਧਰ ਆਪਣੇ ਮਿਸਤਰੀ ਬੈਠੇ ਨੇ ਗੱਡੀ ਦੇ ਵਿੱਚ। ਸਤਿ ਸ਼੍ਰੀ ਅਕਾਲ ਮਿਸਤਰੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ।
ਵਧੀਆ ਵਧੀਆ। ਇੱਧਰ ਆਪਣਾ ਸੀਰਾ ਭਰਾ ਤਾਰ ਤੂਰ ਲਾਉਣ ਲੱਗ ਰਿਹਾ ਹੈਗਾ ਤੇ ਇੱਧਰ ਰਿਹਾ ਜੀ ਆਪਣਾ ਆਹ ਕੈਮਰਾ। ਤਿਆਰ ਹੈ ਜੀ ਆਪਣਾ ਬੋਰ। ਸੋ ਆ ਰਿਹਾ ਜੀ ਆਪਣਾ ਬੋਰ। ਹਾਂਜੀ ਹਾਂ।
ਆਪਣੀ ਵੀ ਜਾਣਾ ਉੱਧਰ ਖੇਤ ਪਹਿਲਾਂ ਦਾ।
ਲਓ ਛੱਡੀ ਮੋਟੇ ਕੈਮਰਾ। ਲਓ ਜੀ, ਆਹ ਚੱਲਿਆ ਆਪਣਾ ਕੈਮਰਾ। ਆ ਤੁਹਾਨੂੰ LCD ਤੇ ਰਿਵਿਊ ਚੈੱਕ ਕਰਵਾਉਣੇ ਹੈਗੇ।
9 ਇੰਚੀ ਹੈ।
ਆ ਪਾਣੀ ਦੀ ਡੋਲੀ ਮੈਨੂੰ ਫੜਾ ਦੇ, ਦੇਖ ਲਓ ਤੁਸੀਂ, ਕੋਈ ਨਾ ਕੋਈ ਚੱਕਰ ਨਹੀਂ।
ਫਾਈਬਰ ਦਾ ਬੋਰ ਕਿੰਨਾ ਡੂੰਘਾ ਲੱਗਿਆ ਜੀ ਇਹ?
ਇਹ 500 ਆ ਵੀਰੇ ਇਹ।
500।
10 ਕੁ ਫੁੱਟ ਥੱਲੇ ਉਹ ਪਾਈ ਹੋਈ ਆਪਣੀ ਬਾਜਰੀ, 10 ਪੈ ਗਈ, 12 ਪੈ ਗਈ, ਪਤਾ ਨਹੀਂ। ਹੁਣ 490 ਆ ਇਹ।
ਮੋਟਰ ਕਿੱਦੇ ਕੱਢੀ ਤੀ ਬਾਈ ਇਹ?
ਮੋਟਰ ਕੱਢੀ ਨੂੰ 4 ਦਿਨ ਹੋ ਗਏ।
ਠੀਕ ਹੈ, ਬਸ ਫਿਰ ਤਾਂ।
ਉੱਪਰ।
ਨੰਬਰ ਕਰ ਲਿਓ ਬਾਈ, ਉਹ ਤੇ ਵੀਡੀਓ ਪਾ ਦਾਂਗੇ ਬਾਈ ਤੁਹਾਡੇ ਸਾਰੇ, ਆਪ ਬਾਅਦ ਚ ਵੀ ਦੇਖ ਸਕਦੇ ਹੋ ਤੁਸੀਂ। ਤੁਹਾਡੇ ਉੱਤੇ ਆਪ ਕਰ ਦੇਖ ਲਓਗੇ ਬਾਈ, ਇਹ ਤੇ ਵੀਡੀਓ ਪਾ ਦਾਂਗੇ ਅਸੀਂ।
ਆ ਵੀਡੀਓ ਭੇਜ ਦਿਓ ਤੁਸੀਂ, ਉਹ ਬਾਈ ਵਾਲੇ ਮੈਂ ਪਾ ਦਿਓ ਮੇਰੇ ਲਵੇ।
ਇੱਕ ਮਿੰਟ, ਇੱਕ ਮਿੰਟ।
YouTube ਤੇ ਪਾ YouTube ਤੇ ਆ ਜਾਓ ਜੀ।
ਸਾਰਿਆਂ ਕੋਲ ਕਰਾਂਗੇ।
ਹਾਂ ਬਿੰਦਰ, ਵਧੀਆ ਵੀਰੇ।
ਚੱਕਰ ਕੀ ਤੀ ਬਾਈ ਇਹਨੂੰ?
ਬਾਈ ਜੀ, ਇਹ ਪਹਿਲਾਂ ਤਾਂ ਰੇਤਾ ਮਾਰੀ ਗਿਆ।
ਠੀਕ ਹੈ ਜੀ।
ਕੋਈ ਕਹਿ ਦਿੰਦਾ ਬੋਰ ਟੁੱਟ ਗਿਆ, ਕੋਈ ਕਹਿ ਦਿੰਦਾ ਟੇਢਾ ਹੋ ਗਿਆ, ਕੋਈ ਕਹਿ ਦਿੰਦਾ ਭੜੋਲੀ ਨਿਕਲ ਗਈ।
ਰੇਤਾ ਕਿੰਨਾ ਕੁ ਮਾਰਦੀ ਤੀ?
ਰੇਤਾ ਭੱਸੀ ਜੀ ਮਾਰਦਾ, ਬਰੀਕ ਭੱਸੀ ਜਮਾ।
ਠੀਕ ਹੈ ਜੀ।
ਆ ਪਈ ਆ ਜਿਹੜੀ ਦੇਖ ਖੱਡੇ 'ਚ। ਔਰ ਹੁਣ ਸਾਨੇ ਮੋਟਰ ਕੱਢੀ ਤੀ ਚੌਥੇ। ਉਹ ਫੋਰਮੈਨ ਕਹਿੰਦਾ ਤੁਹਾਡਾ ਤਾਂ ਬੋਰ ਹੀ ਟੇਢਾ, ਉਹ ਮੋਟਰ ਦੀਆਂ ਲੀਡਾਂ ਰਗੜਦੀਆਂ ਸੀ।
ਠੀਕ ਹੈ ਜੀ।
ਕਹਿੰਦਾ ਬੋਰ ਟੇਢਾ ਤਾਂ ਕਰਕੇ ਰਗੜ ਲੱਗੀ ਆ। ਫਿਰ ਉਹਨੇ ਸੀਸਾ ਜਿਹਾ ਮਾਰ ਕੇ ਵੀ ਦੇਖਿਆ ਵਿੱਚ।
ਕੀ ਕਹਿੰਦਾ, ਟੇਢਾ?
ਉਹ ਕਹਿੰਦਾ ਵੀ
ਉਹਨਾਂ ਦੇ ਫੋਨ ਫੜ ਕੇ ਲਿਆ ਵੀਰੇ।
ਟੇਢਾ ਤਾਂ ਹੈ ਨਹੀਂਗਾ ਬੋਰ ਬਾਈ, ਬਰਮੇ ਵਾਲਾ ਨੇ ਹਵਾ ਸਮਾਨੋਂ ਤਾਂ ਹੁੰਦਾ ਹੀ ਹੈ ਉਹ ਝੁਕਮਾ ਜਾਂ ਤਾਂ।
ਅੱਛਾ ਜੀ।
ਟੇਢਾ ਨਹੀਂ ਪੈਂਦਾ ਹੁੰਦਾ ਸਮਾਨ।
ਤੁਹਾਡੇ ਫੋਨ ਦੀ।
ਇੱਕ ਮਿੰਟ, ਇੱਕ ਮਿੰਟ, ਉੱਪਰ ਕਰੀ ਮਾੜਾ ਜਿਹਾ ਬਾਈ।
ਟੇਢਾ ਨਹੀਂ ਹੈਗਾ ਵੀ?
ਨਾ ਨਾ, ਟੇਢਾ ਉਡਾ ਕੁਛ ਨਹੀਂ ਹੈਗਾ ਬਾਈ, ਜਾਣ ਦੇ ਥੱਲੇ ਬਾਈ।
ਆ ਫਿਰ ਉਹ ਆਪਣਾ ਉਹ ਬੋਰ ਆ, ਉਹ ਚ ਪਾਣੀ ਦਿਖਦਾ, ਇਹ ਚ ਦਿਖਦਾ ਨਹੀਂ ਹੈਗਾ।
ਪਾਣੀ ਬਾਈ ਇਹ ਬੋਰ ਵਾਲਾ ਜਿਹੜਾ ਬਰਮੇ ਵਾਲਾ ਹੁੰਦਾ ਨਾ, ਥੋੜਾ ਜਿਹਾ ਹੁੰਦਾ ਟੇਢਾ, ਪਰ ਐ ਨਹੀਂ ਹੈਗਾ ਵੀ ਇੱਕੋ ਲਗਤ ਹੀ ਖੁੰਡਾ ਬਣ ਜਾਂਦਾ ਹੁੰਦਾ ਹੈਗਾ।
ਅੱਛਾ ਜੀ।
ਐ ਨਹੀਂ ਹੁੰਦਾ ਹੁੰਦਾ, ਟੇਢਾ ਥੱਲੇ ਤੱਕ।
ਆਪਾਂ ਨੇ ਡੂੰਘੀ ਪਹੁੰਚਾਣੀ ਹੋਵੇ?
ਕਿਤੇ ਮਰਜ਼ੀ ਲੈ ਜੀ ਬਾਈ, ਮੋਟਰ ਮੋਟਰ ਵਾਲਾ ਕੋਈ ਇਹਦੇ ਵਿੱਚ ਉਹ ਨਹੀਂ, ਜਿੱਥੇ ਤੱਕ ਕੈਮਰਾ ਵਗ ਗਿਆ, ਜੇ ਫਾਲਟ ਹੋਇਆ ਤਾਂ ਤੈਨੂੰ ਦੱਸਾਂਗੇ ਜ਼ਰੂਰ ਇਹਦੇ ਵਿੱਚ ਪਤਾ ਲੱਗ।
ਮੈਂ ਧਿਆਨ ਨਾਲ ਦੇਖ ਲਾ ਵੀਰ ਬਣ ਕੇ।
ਜਮਾ ਆਰਾਮ ਨਾਲ ਬਾਈ।
ਸਾਨੂੰ ਤਾਂ 2-3 ਦਿਨ ਹੋ ਗਏ ਟੈਨਸ਼ਨ ਪਈ ਪਈ ਆ।
ਨਾ ਨਾ, ਟੈਨਸ਼ਨ ਵਾਲੀ ਕੋਈ ਗੱਲ ਨਹੀਂ।
ਵੀ ਦਵਾ ਦੀ ਸਾਨੂੰ ਇੱਥੇ।
ਸਾਨੇ ਸਾਰਾ ਮੁਕੰਮਲ ਕਰ।
ਕਿੰਨਾ ਹੋ ਗਿਆ ਬਾਈ, ਦੇਖੀਂ।
140 ਫੁੱਟ ਤੇ ਪਾਣੀ ਹੈ ਆਪਣੇ।
140 ਹੈ, ਆਪਣੇ ਪਾਈਪ ਕੱਢੀ ਦੀ ਜਲਦੀ।
ਚੱਲ ਬਾਈ, ਮਾੜਾ ਤਾਂ ਚੱਕ ਕੇ ਸਾਡੀ।
ਚੱਲ ਤਾਂ ਬਣ ਰਹੀ ਆ।
ਤਾਂ ਚੱਕ ਕੇ ਸਾਡਾ।
ਉਹ YouTube ਨੂੰ ਸਬਸਕ੍ਰਾਈਬ ਕਰ ਲਈ ਉਹਨਾਂ ਦਾ, ਤੇਰੇ ਬਸ ਸਾਰੀ ਵੀਡੀਓ ਆ ਜੂ ਤੁਹਾਡੀ ਬੋਰ ਦੀ।
ਬੋਰ ਵਾਲਾ ਕਹਿੰਦਾ ਮੈਨੂੰ ਦਿਖਾਈਓ ਵੀਡੀਓ, ਉਹਨੂੰ ਦਿਖਾਉਣਾ।
ਬਸ ਉਹਨੂੰ YouTube ਤੇ ਭੇਜ ਦੀ ਗੱਲ ਖੋਲ।
ਨਾ, ਮੈਂ ਤਾਂ ਉਹਨੂੰ ਬੁਲਾਇਆ ਉਰੇ, ਮੈਂ ਉਰੇ ਆਵੇਂਗਾ ਤਾਂ ਭੇਜਾਂਗੇ, ਐ ਨਹੀਂ ਭੇਜਦੇ ਮੈਂ।
ਹਾਂ, ਠੀਕ ਹੈ।
ਸਹੀ ਆ ਗੱਲ ਵੀਰੇ, ਦਵਾਂਗੇ ਆ। ਕਿਉਂ ਜੀ? ਸਾਡੇ ਤਾਂ ਭੈਣ ਹੁਣ 3 ਮਹੀਨੇ ਹੋ ਗਏ ਰੋਟੀ ਸੁੱਕੀ ਪਈ ਆ ਘਰ 'ਚ।
ਉਹ ਪਾਣੀ ਸਾਫ਼ ਤੇ ਹੋਣਾ ਬਾਈ, ਹੈਂ?
ਪਾਣੀ ਵੀਰੇ ਘੰਟਾ ਕੁ ਚੱਲ ਕੇ ਸਾਫ਼ ਹੁੰਦਾ ਸੀ।
ਅੱਛਾ।
ਜਮਾਂ ਸਾਫ਼ ਨਹੀਂ ਹੁੰਦਾ, ਰੇਤਾ ਤਾਂ ਫਿਰ ਵੀ ਮਾਰ।
ਮਤਲਬ ਪੀਣ ਵਾਲਾ ਨਹੀਂ ਹੁੰਦਾ ਫਿਰ ਵੀ। ਐਂ ਆਪਾਂ ਜਿਵੇਂ ਕਹਿ ਦਿੰਦੇ ਵੀ ਚਿੱਟਾ ਜਿਹਾ ਹੋ ਜਾਂਦਾ।
ਫਲਕਸ ਵਾਲ ਲੱਗਿਆ ਉੱਤੇ ਤੇ ਬੋਰ ਤੇ, ਮੋਟਰ ਦੇ ਉੱਤੇ?
ਨਾ ਜੀ।
ਫਲਕਸ ਵਾਲ ਲਾ ਦੀ, ਉਹਦੇ ਨਾਲ ਹੀ ਹਟ ਜੂ ਤਾਂ।
ਅੱਛਾ ਜੀ।
ਪਾਣੀ ਥੱਲੇ ਵਾਪਸ ਮੁੜ ਜਾਂਦਾ ਨਾ, ਹਲਚਲ ਕਰ ਦਿੰਦਾ।
ਅੱਛਾ, ਅੱਛਾ, ਅੱਛਾ। ਵੀ ਉਹ ਪਾਣੀ ਖੜਿਆ ਰਿਹਾ ਕਰੂਗਾ ਵਿੱਚ, ਹਨਾ?
ਉੱਥੇ ਖੜ ਜੇ ਬਸ, ਬਰੀਕ ਜਿਹੀ ਗਲੀ ਕਢਾ ਦੇ, ਹੌਲੀ ਹੌਲੀ ਵਾਪਸ ਆਵੇ, ਇੱਕੋ ਲਖਤ ਤੋਂ ਡਿੱਗਦਾ ਪਾਣੀ, ਹਲਚਲ ਹੋ ਜਾਂਦੀ ਹੈ।
ਹਾਂ, ਜਿਵੇਂ ਲਾਈਟ ਭੱਜਣ ਸਾਰ ਆ ਜਾਂਦੀ ਆ, ਉੱਥੇ ਧੱਕਾ ਪੈਂਦਾ ਫਿਰ।
ਪੜਾਕੇ ਜੇ ਮਾਰੀ ਜਾਂਦੀ ਹੈ, ਮੈਂ ਇੱਕੋ ਲਖਤ ਬਾਗਾ ਆ ਗਿਆ ਪਾਣੀ ਉਹ।
ਤਕਰੀਬਨ ਸਾਰਿਆਂ ਨੂੰ ਪਤਾ ਚਾਹੀਦਾ।
ਜ਼ਰੂਰੀ ਹੈ ਜੀ।
ਇਹ ਵੀ ਗੱਲ ਠੀਕ ਆ ਤੇਰੀ।
ਉਹ ਇਹਦੇ ਨਾਲ ਹੀ ਨੁਕਸ ਹਟ ਜੂਗਾ, ਐਡਾ ਹੈ ਨਹੀਂ ਕੋਈ ਇਹ ਚ ਬੋਰ ਦਾ ਬਾਕੀ।
ਆਹ ਕੀ ਨਾਲ ਲੱਗਿਆ ਬਾਈ? ਤਾਂ ਚੱਕੀ ਬਾਈ ਮਾੜੀ।
ਨਾਲ ਨਹੀਂ ਲੱਗੀ ਹੋਈ ਬਾਈ, ਇਹਦੇ ਉੱਤੇ ਨਾ ਜਿਹੜੀ ਇਹ ਭੜੋਲੀ ਹੁੰਦੀ ਹੈ, ਸੀਮਿੰਟ ਲੱਗਿਆ ਜਦੋਂ ਜਾਂ ਕੁਛ ਰਾਤ ਜਦੋਂ ਮਾਲ ਪਾਉਂਦੇ ਬਾਹਰੇ ਕੱਢਦੇ ਨੇ, ਉਹ ਦਿੰਦਾ ਹੁੰਦਾ ਹੈ।
ਹਾਂ। ਅੱਛਾ, ਅੱਛਾ।
ਸੀਮਿੰਟ ਲੱਗਿਆ ਹੁੰਦਾ, ਜਿਵੇਂ ਆਹ ਲੱਗੀ ਹੋਈ ਨੇ ਵੱਡੀਆਂ ਡਲੀਆਂ, ਭੜੋਲੀ ਪਾਉਂਦੇ ਨੇ, ਚੱਕਰ ਨਾਲ ਬਣਦੀਆਂ ਨੇ ਇਹ, ਵਿੱਚ ਮਾਲ ਮੂਲ ਛਿੱਲ ਦਿੰਦਾ ਹੈਗਾ। ਵੀਡੀਓ ਤਾਂ ਸਿੱਧੇ ਮੱਥੇ ਆਊ ਹੁੰਦੀ ਹੈ।
ਯਾਰ ਚੱਕਰ ਹੋਰ ਆ, ਮੋਟਰ ਨੇ ਵੜਤੀ।
ਕੋਈ ਗੱਲ ਨਹੀਂ, ਉਹਨੇ ਕੱਸ ਕੇ ਉਹ ਹੋਈ ਹੈ, ਕੱਸ ਹੋਈ ਹੈ, ਊਂ ਹੋਈ ਹੈ। ਖੜੇ ਨੇ, ਆਹ ਪਰ ਮੋਟਰ ਪਾਈ ਸੀ, ਉਹ ਕਰਕੇ ਹੋ ਜਾਂਦਾ ਜੀ। ਇਹ ਪੱਖੇ ਵਾਲੀ ਉਹ ਹੋਣੀ, ਦੂਜੀ ਤਾਂ ਵੱਢੀ ਨਹੀਂ ਇਹਨੇ।
ਹਾਂ, ਪੱਖੇ।
ਪਿੱਛੇ, ਪਿਛਲੀ ਪਈ ਆ। ਹਾਂ, ਹਾਂ, ਹਾਂ। ਮੈਂ ਲੈਣਾ ਦੁਕਾਨ ਤੇ। ਮੈਂ ਵੀ ਨਹੀਂ ਮੈਂ ਚੱਲ, ਮੈਂ ਚੱਲ ਵੱਡਾ ਬਾਈ, ਤੁਹਾਡਾ ਹੋ ਗਿਆ।
ਉੱਪਰਲੀ ਭੜੋਲੀਆਂ ਦੇ ਮਾੜੇ ਜਿਹੇ ਫੋੜੇ, ਥੱਲੜੀਆਂ ਦਾ ਖੈਰ ਠੀਕ ਨੇ।
ਐ ਵੀ ਪਤਾ ਲੱਗ ਜੂਗਾ ਆਪਣਾ ਵੀ ਕਿੰਨਾ ਭਾਈ।
ਹਾਂ ਯਾਰ, ਪਤਾ ਨੇ ਫੈਂਟਰ ਲਵਾ ਤਾਂ ਸਰ ਦੱਸ।
ਕਿਆ ਫੁੱਟ ਹੋ ਗਿਆ?
ਹੁਣ ਇਹ ਰਿਹਾ ਬਾਈ ਕੈਮਰਾ ਹੈ।
ਪਾਣੀ ਦੇ ਵਿੱਚ ਆਈ ਇਹ। ਕਿੰਨਾ ਹੋ ਗਿਆ ਬਾਈ? ਸੀ ਰਿਹਾ।
ਉਹਦੇ ਵੀ ਫੁੱਟਾਂ ਲਿਖੇ ਹੋਏ ਨੇ।
ਇਹਦੇ ਫੁੱਟਾਂ ਲੱਗੀਆਂ ਹੋਈਆਂ ਤਾਰ ਤੇ।
ਪਾਣੀ ਹੁਣ ਐਨ ਸਾਫ਼ ਖੜਿਆ ਦੇਖ ਨਾ।
ਪਾਣੀ ਤਾਂ ਸਾਫ਼ ਖੜਿਆ ਦੇਖ।
ਜਾਂ ਮੋਟਰ ਖਿੱਚਦੀ ਆ, ਸੁੱਟਾਂ ਮਾਰਦੀ
ਉਹ ਬਾਈ ਨੇ ਪਾਣੀ ਤਾਂ ਹੀ ਪਵਾਇਆ ਸੀ ਨਾ, ਜਿਹੜਾ ਮਾੜਾ ਮਾੜਾ ਆਲੇ ਦੁਆਲੇ ਰੇਤਾ ਉਹ ਸਫਾਈ
ਪਾਣੀ ਫਿਰ ਸਾਰੇ ਰਾਤ 2.5 ਘੰਟੇ ਲਾ ਕੇ ਗਿਆ ਪਾਣੀ ਪਾਣ ਪਰ।
ਮੱਛਰ ਖਾ ਗਿਆ।
ਮੱਛਰ ਨੇ ਖਾ ਲਿਆ ਸੀ।
ਪਾਣੀ ਤਾਂ ਜੇ 4 ਦਿਨਾਂ ਦੇ ਵਿੱਚ 100 ਗ੍ਰਾਮ ਫਟਕੜੀ ਪਾ ਦਿੰਦੇ, ਉਹਦੇ ਨਾਲ ਹੀ ਸਾਫ਼ ਹੋ ਜਾਂਦਾ ਬਾਈ ਜਮਾਂ। ਜਿਵੇਂ ਬਾਰਿਸ਼ ਦੀ ਨਹੀਂ ਦਿਖਦਾ ਉਹਦੇ ਵਿੱਚ।
ਠੀਕ ਹੈ ਜੀ।
ਚਲੋ ਚਲੋ, ਮੋਟਰ ਕਿੰਨੇ ਤੇ ਪਾਈ ਤੀ ਬਾਈ?
ਆਪਾਂ ਨੇ 180 ਤੇ ਪਾਈ ਤੀ ਬਾਈ।
ਇਹਦਾ ਭੜੋਲੀ ਬਾਈ ਕੁਛ ਹੁੰਦਾ ਹੀ ਨਹੀਂ ਛੇਤੀ ਤਾਂ। ਇਹ ਕਿਹੜਾ ਕੋਈ ਪਲਾਸਟਿਕ ਵਾਲਾ ਵੀ ਇਕੱਠਾ ਹੋ ਜੂ ਜਾਂ ਪਾੜ ਜੂ ਜਾਂ ਕੁਛ ਹੋਰ।
ਸਾਨੂੰ ਤਾਂ ਕੱਲ੍ਹ ਮੈਂ ਗਿਆ ਸੀ ਇੱਕ ਸਾਕਟ ਲੈਣ।
ਹਾਂ।
ਬਾਣੀ ਨੇ ਹਲਿਆ ਤਾਂ ਕੰਮ।
ਉਹ ਇਹ ਤਾਂ ਕਿਹਦੇ ਲਵੇ ਗਏ ਤੀ ਇਹ?
ਤੁਹਾਡੀ ਤਾਂ ਭੜੋਲੀ ਖਿਸਕ ਗਈ। ਸਮਾਣੇ ਗਿਆ ਸੀ ਮੈਂ ਬਾਣੀ ਲਵੇ, ਗਊਸ਼ਾਲਾ ਲਵੇ ਬਾਣੀ ਪਾਈਪਾਂ ਦਾ ਸਮਾਨ ਰੱਖਦਾ, ਭੜੋਲੀਆਂ ਦੀ ਵੀ ਫੈਕਟਰੀ ਆ ਉਹਦੀ।
ਅੱਛਾ ਜੀ। ਕੀ ਕਹਿੰਦਾ ਭੜੋਲੀ
ਤੁਹਾਡੇ ਤਾਂ ਕਹਿੰਦਾ ਭੜੋਲੀਆਂ ਗਲਤ ਪਾ ਦੀਆਂ ਮਿਸਤਰੀ ਨੇ। ਉੱਥੋਂ ਭੈਣ ਚੋ ਜਮੀ ਸੈਂਸਾ ਜਿਹਾ ਲੱਗਾ ਫਿਰ। ਤੁਹਾਡੇ ਤਾਂ ਕਹਿੰਦਾ ਭੜੋਲੀ ਨਿਕਲ ਗਈ ਬਾਈ।
ਇਹਨੇ ਮੋਟਰ ਕਢਾਈ ਸੀ ਯਾਰ।
ਨਾ ਨਾ ਬਾਈ, ਵੀਡੀਓ ਦੇ ਲਾਵਾਂ, ਇਹਦੇ ਵਿੱਚ ਕੋਈ ਰੋਕ ਨਹੀਂ, ਕੋਈ ਸਾਰੀ ਉਹ ਬਣਾ।
ਅਸੀਂ ਅਰਦਾਸ ਕਰ ਰਹੇ।
ਕੋਈ ਨਾ, ਕੱਲ੍ਹ ਤੱਕ ਤੋਰੇ ਤੱਕ। ਬਾਕੀ ਰੇਤੇ ਦਾ ਚਲੋ ਕੋਈ ਚੱਕਰ ਨਹੀਂ, ਫੈਂਟ ਚ ਮਾੜਾ ਮੋਟਾ।
ਰੇਤਾ ਤਾਂ ਅਸੀਂ ਐਂ ਕਹਿ ਰਹੇ ਬਾਈ, ਚੱਲ 6 ਮਹੀਨਿਆਂ ਨੂੰ ਸਾਫ਼ ਹੋ ਜੂ।
ਉਹ ਤਾਂ ਬਾਈ ਹਟ ਜਾਂਦਾ, ਰੇਤੇ ਰੂਤੇ ਦਾ ਐਡਾ ਰੋਲ ਨਹੀਂ ਹੁੰਦਾ ਤਕੜਾ।
ਜਿਹੜਾ ਟੇਢੇ ਵਾਲਾ ਯਾਰ, ਭੜੋਲੀ ਨਿਕਲ ਗਈ।
ਟੇਢੇ ਟੂਡੇ ਵਾਲਾ ਕੁਛ ਨਹੀਂ ਬਾਈ, ਭੜੋਲੀ ਨਿਕਲਦੀ ਉਹਦੇ ਵਿੱਚ ਜਿਹੜਾ ਪਾਉਂਦੇ ਨਾ, ਉਹ ਨਿਕਲਦਾ ਨਹੀਂ ਹੈਗਾ ਉਹਦੇ ਵਿੱਚੋਂ ਥੱਲੋਂ।
ਠੀਕ ਹੈ ਜੀ।
ਪਹਿਲੀ ਗੱਲ ਜੁਗਾੜ ਜਿਹਾ ਉਹਨਾਂ ਦਾ।
ਹਾਂਜੀ, ਹਾਂਜੀ।
ਵਹਿਮ ਹੋ ਜਾਂਦਾ ਚਲੋ ਜੇ ਕੋਈ ਕੰਮ।
ਬਾਈ ਕਹਿ ਰਿਹਾ ਤੇ ਮੈਨੂੰ ਮਿਸਤਰੀ। ਕਹਿੰਦਾ ਭੜੋਲੀ। ਗੱਗੂ।
ਉਹ ਤੇ ਇਹ ਇਕੱਠੇ ਕੰਮ, ਮਸ਼ੀਨ ਦਾ ਇਕੱਠਾ ਕੰਮ ਕਰਾ ਰਹੇ ਨੇ।
ਚਾਹ ਚੂਹ ਪੀ ਲੈਣੇ, ਮੰਗਾ ਲੈਣੇ ਚਾਹ ਵੀ।
ਕੋਈ ਨਾ, ਦੁਕਾਨ ਤੇ ਭੇਜ ਚਾਹ ਸਾਰਾ।
ਬਸ ਠੀਕ ਆ।
ਕਣਕ ਵਢਾ ਲਿਓ।
ਅੱਛਾ ਜੀ। ਆ ਤਾਂ ਬੱਲੀਆਂ ਵੱਢ ਰਹੇ ਤੇ ਹੁਣ। ਜਸਵੀਰ, ਸੰਦੀਪ ਨੂੰ ਕਹਿ ਦੇ ਚਾਹ ਲਿਆਵੇ, ਫੋਨ ਕਰ ਦੇ। ਖਾਣ ਨੂੰ ਪੜ ਲਈ ਬਿਲਕੁਲ ਨਮਕੀਨ।
ਹੌਲੀ, ਕਿੰਨਾ ਹੋ ਗਿਆ ਬਾਈ ਦੇਖੀਂ। ਇਹ ਫੈਂਟਰ ਚੱਲ ਪਿਆ ਬਾਈ।
ਫਿਲਟਰ ਆ, ਕਿੰਨੇ ਦੇ?
ਕਿੰਨਾ?
ਕਿੰਨੇ ਦਾ ਆ ਵੀਰੇ ਫਿਲਟਰ?
ਹੈਲੋ। ਚਾਹ ਲਈ ਜਾਂਦਾ ਹੋਇਆ। ਆਇਆ ਤਾਂ।
ਚਾਹ ਪੀਓਗੇ ਬਾਈ?
ਕਿੱਥੇ?
ਮੰਗਾ ਲੈਣੇ ਕੋਈ ਨਹੀਂ ਬਾਈ। ਆਪਾਂ ਕਿਹੜਾ ਸ਼ਹਿਰ 'ਚ ਬੈਠੇ, ਘਰ 'ਚ।
ਚੱਲ ਮੁੜ ਜਾ।
ਕਿੰਨਾ ਹੋ ਗਿਆ?
ਕੋਈ ਨਹੀਂ, ਲੈ ਬਈ, ਹਲ ਤਾਂ ਦੂਰ ਹੀ ਆ ਯਾਰ। ਕਰਾਂ ਫੋਨ ਕਰ।
ਕਿੰਨਾ ਹੋ ਗਿਆ?
ਫੜ ਲੈ ਜਾ।
300? 330 ਤੋਂ ਬਾਈ ਫੈਂਟਰ ਹੈਗਾ। ਚਲੋ ਜੀ।
ਬਾਈ ਹੈਲੋ, ਇਹਨਾਂ ਨੂੰ ਜਾ ਕੇ ਨਾ ਨਿਸ਼ਾਨੀਆਂ ਲਵਾ।
ਨਿਸ਼ਾਨੀਆਂ ਲਵਾਉਣੀਆਂ ਪੈਣਗੀਆਂ ਇਹਨਾਂ ਦੇ। ਮਿੰਟ ਜੇ।
ਇਹਦਾ ਦੀਂਹਦਾ ਤਾਂ ਨਹੀਂ ਕੋਈ, ਪਤਾ ਨਹੀਂ ਲੱਗਦਾ।
ਕੋਈ ਨਾ, ਦੂਜੇ ਦੋ ਨਿਸ਼ਾਨੀ ਦੇਖ ਲਿਆ ਕਰੋ। ਇਕੱਠੇ ਹੋ ਫਿਲਟਰ ਤਾਂ।
ਕਿੰਨੇ ਕਿੰਨੇ ਦਾ ਵੀਰੇ ਫਿਲਟਰ?
330 ਤੋਂ ਚੱਲੇ ਜੀ। ਆਹ ਫੈਂਟਰੀ ਹੈ ਜੀ।
ਅੱਛਾ ਜੀ।
ਕਿੰਨਾ ਹੋ ਗਿਆ ਉਰੇ ਓਏ?
330 ਫੁੱਟ ਹੋ ਗਿਆ ਆ, 40।
ਤੱਕ ਚਲੋ ਜੀ।
ਇਹ ਵਿੱਚ ਕੀ ਦਿਖਦਾ ਆਪਾਂ ਨੂੰ, ਡਿੱਗਦਾ ਜਾਂ ਇਹ?
ਆਹ ਜੀ?
ਆਹਾ।
ਇਹ ਤਾਂ ਜੀ ਮਿੱਟੀ ਹੈ ਉਹਦੇ ਉੱਤੇ ਜਿਹੜੀ ਮਾੜੀ ਮੋਟੀ ਖੜੀ ਹੁੰਦੀ ਸਾਈਡ ਤੇ।
ਅੱਛਾ, ਅੱਛਾ, ਅੱਛਾ।
ਹਲਚਲ ਹੋ ਜਾਂਦੀ ਜੀ, ਪਾਣੀ ਹਿੱਲ ਜਾਂਦਾ ਨਾ ਵਿੱਚ ਜਾਂਦੀ ਜੀ।
ਠੀਕ, ਠੀਕ, ਠੀਕ।
ਚੱਲ ਬਾਈ। ਉਹ ਤਾਂ ਸੇਬਾ ਜਿਹਾ।
ਠੀਕ ਹੈ ਜੀ।
ਜਾਣ ਦੇ, ਜਾਣ ਦੇ ਬਾਈ।
ਥਰਮੋਸ ਉਰੇ ਪਿਆ ਨਾ।
ਚੱਲ ਕੋਈ ਨਹੀਂ।
ਕੈਨੀ ਨੂੰ ਪਾ ਲਿਆ ਉਹਨੂੰ।
ਕਿੰਨਾ ਹੋ ਗਿਆ ਦੇਖੀਂ ਬਾਈ ਮਾੜਾ ਜਿਹਾ। ਨਿਸ਼ਾਨੀ ਦੇਖ ਲੈ। ਕਿੰਨਾ ਤੇਰੇ ਹੱਥ 'ਚ ਹੁਣ ਇਹ? ਨਿਸ਼ਾਨੀ ਤਾਂ ਸਹੀ ਨੇ ਜਮਾ ਯਾਰ। ਫੜਾਈਂ ਉਰੇ ਲਿਆ, ਨਿਸ਼ਾਨੀ ਉਰੇ ਲਿਆ। ਮੈਨੂੰ ਫੜਾਈਂ, ਉਰੇ ਲਿਆ। ਫਿਰ ਉਹ 310 ਹੋਊਗਾ ਜਾਂ 300, ਫਿਰ 310 ਤੀ ਉਹ।
ਪਹਿਲਾਂ ਵਾਲੀ ਨਿਸ਼ਾਨੀ ਆ, ਉਹ 320 ਤੇ ਕਰ।
320 ਤੇ ਉਹ?
320, ਹਾਂ, ਜਿਹੜੀ ਪਹਿਲਾਂ ਵਾਲੀ। 220 ਸੱਚ ਓਏ।
220 ਕਰ ਵੀਰੇ।
ਹਾਂ, 220 ਕਰ।
320।
ਪਹਿਲਾ ਫਿਲਟਰ 220, 200 ਪਰ ਪਾਇਆ ਹੋਇਆ ਆਪਣਾ, ਜਿਹੜਾ ਪਹਿਲਾ ਫਿਲਟਰ ਆ।
60 ਫੁੱਟ ਲੰਘ ਗਿਆ।
140 ਦਾ ਪਾਣੀ ਆਇਆ।
140 ਤੇ ਪਾਣੀ ਆ।
ਹਾਂ।
220 ਤੇ ਕਰ ਨਿਸ਼ਾਨੀ ਤਾਂ ਜਿਹੜੀ ਉਹ ਸੈਂਟਰ ਵਾਲੀ ਕਰੀ ਆ ਤੈਂ।
ਹਾਂ, 220 ਤੋਂ ਲੈ ਕੇ 200।
220 ਤੋਂ ਲੈ ਕੇ ਇਹ ਲਾ ਲਾ ਤੂੰ ਮਿੱਤਰਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
10 ਫੁੱਟ ਆਇਆ ਯਾਰ, 30 ਤੱਕ ਆਇਆ ਉਹ। ਚੱਲ ਗਾਹਾਂ ਚੱਲ। ਇਹਦਾ ਤਾਂ ਇੱਕ ਫੈਂਟਰ ਆਇਆ ਬਾਈ 8 ਫੁੱਟ ਦਾ।
ਹਾਂਜੀ ਹਾਂ।
8 ਫੁੱਟ ਦਾ।
ਆਪਾਂ ਨੇ ਉੱਪਰ ਹਨਾ।
ਇੱਕ ਫੈਂਟਰ ਪਾਇਆ ਹੋਇਆ।
ਇੱਕੇ ਪਾਇਆ।
ਆ ਹੁਣ ਦੇਖ ਕਿੰਨਾ ਉਰੇ, ਕਿੰਨਾ ਹੈਗਾ ਉਰੇ, ਦੇਖ ਕਿੰਨਾ ਉਰੇ ਹੋਣਾ।
320 ਹੋ ਗਿਆ।
ਚੱਲ 320, ਚੱਲ ਦੇਖ ਲਿਆ ਕਰੋ ਦੀ ਨਿਸ਼ਾਨੀ।
ਵੀ ਉਹ ਦੇਖਦਾ ਹੁਣ ਇਹ।
ਆਹ ਤਾਂ ਫੈਂਟਰ ਡਾ ਨਹੀਂ ਬਾਈ, ਕੋਈ ਭੜੋਲੀ ਨਹੀਂ ਹੱਲੀ ਇਹਦੀ, ਬਿਲਕੁਲ ਹੋਰ ਆ ਸਾਫ਼। ਕਿੰਨਾ ਕਿ ਮੜਾ ਜਾ।
335 ਹੋ ਗਿਆ।
ਚੱਲ।
ਕਿੰਨਾ ਫਿਲਟਰ ਆ?
ਚੱਲ ਬਾਈ ਚੱਲ। ਚੱਲ। ਕਿੰਨਾ ਹੋ ਗਿਆ ਦੇਖੀ?
ਇਹ ਹੋ ਗਿਆ ਬਾਈ 370 ਹੋ ਗਿਆ।
ਹੂੰ।
370 ਫਿਲਟਰ ਆ ਗਿਆ ਥੱਲੇ ਹੈਂ।
ਹਾਂ, ਚੱਲ ਚੱਲ।
ਫਿਲਟਰ ਆ ਗਿਆ, ਥੱਲੇ ਵਾਲਾ ਫਿਲਟਰ ਆ ਗਿਆ।
ਫਿਰ 90, 490 ਕਹਿ ਰਿਹਾ ਆਪਾਂ, ਫਿਰ ਥੱਲੇ ਵੀ ਪੱਕਾ ਪਾਇਆ ਹੋਇਆ।
ਉਰੇ ਤੱਕ। ਕਿੰਨਾ ਹੋ ਗਿਆ ਦੇਖੀ ਬਾਈ?
ਹੋ ਗਿਆ ਬਈ, 410 ਫੁੱਟ ਹੋ ਗਿਆ ਪੂਰਾ।
ਚੱਲ।
ਉਹ ਤਾਂ ਕਹਿੰਦਾ ਸੀ ਵੀ ਥੱਲੇ ਐਂਡ 'ਚ 60 ਫੁੱਟ ਰੇਤਾ, ਇਹ ਤਾਂ ਫਿਲਟਰ ਬਹੁਤ ਉੱਪਰ ਰਹਿ ਗਿਆ ਫਿਰ, ਹਨਾ?
ਥੱਲੇ ਜਾ ਕੇ ਵੀ ਆ ਰੇਤਾ।
ਨਾ, ਫਿਲਟਰ ਤਾਂ ਨਹੀਂ ਹੈਗਾ ਥੱਲੇ?
ਹੈਗਾ ਥੱਲੇ।
ਹੈਗਾ? ਅੱਛਾ। 400 ਪਾਇਆ ਤਾ ਫਿਲਟਰ ਆਪਣਾ।
ਥੋੜਾ ਹੀ ਆ ਥੱਲੇ ਦਾ ਫਿਲਟਰ। 10 ਕੁ।
ਜ਼ਿਆਦਾ ਹੋਣਾ।
470 ਤਾਂ ਆ ਗਈ ਆ।
ਚੱਲ ਜਾਣ ਦੇ, ਕੋਈ ਨਾ, ਹੁਣ ਨਹੀਂ ਆਉਂਦੇ ਹੈਗੇ।
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਇਹ ਆਇਆ ਮੀਟਰ।
ਰੋਕ, ਰੋਕ, ਰੋਕ।
ਰੋਕ ਲਈ ਵੀਰੇ।
483 ਫੁੱਟ ਹੋ ਗਿਆ।
ਚੱਲ। ਕਿੰਨਾ ਹੋ ਗਿਆ? ਚੱਲ ਜਾਣ ਦੇ, ਜਾਣ ਦੇ, ਜਾਣ ਦੇ। ਤਾਂ ਜਾ, ਜਾਣ ਦੇ। ਬਸ। ਕਿੰਨਾ ਹੋ ਗਿਆ?
492 ਫੁੱਟ ਹੋ ਗਿਆ।
ਫਿਰ 8 ਫੁੱਟ ਬਾਜਰੀ ਪਈ ਆ ਨਾ।
ਬਸ ਕੱਢ ਦੇ।
ਇੱਕ ਫਿਲਟਰ ਭਰਦਾ ਬਾਜਰੀ ਨਾਲ।
ਕਿੰਨਾ ਫੁੱਟ ਫਿਲਟਰ ਰਹਿ ਗਿਆ ਵੀਰੇ ਥੱਲੇ?
10।
10 ਰਹਿ ਗਿਆ ਬਸ।
ਕੋਈ ਗੱਲ ਨਹੀਂ, ਮਾੜਾ ਮੋਟਾ ਤਾਂ ਕੋਈ ਚੱਕਰ ਨਹੀਂ ਇਹਦਾ, ਭਰ ਜਾਂਦਾ, ਕੋਈ ਹਲਚਲ ਕਰਦਾ ਨਾ ਹੁੰਦੀ
ਨਾ। ਨਾ, ਉਹ ਭਰਿਆ ਸਾਨੇ ਬਾਜਰੀ ਪਾਈ ਆ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਬਾਹਰ ਹੀ ਕੱਢਾਂਗੇ। ਤੇ ਇੱਧਰ ਆਪਣਾ ਸੀਰਾ ਕੈਮਰਾ ਬਾਹਰ ਹੀ ਕੱਢਣ ਲੱਗ ਰਿਹਾ, ਉੱਧਰ ਮੋਟਾ ਤਾਰ ਇਕੱਠੀ ਕਰਨ ਲੱਗ ਰਿਹਾ ਹੈਗਾ। ਤਾਰ ਕੱਢ ਕੇ ਤੇ ਕੈਮਰਾ ਇਕੱਠਾ ਕਰਕੇ ਫਿਰ ਉਹਦੀ ਮਿਸਤਰੀ ਨਾਲ ਗੱਲ ਕਰਾਉਂਦੇ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆ। ਸੋ ਆਜੋ ਜੀ, ਆਪਾਂ ਮਿਸਤਰੀ ਨਾਲ ਗੱਲ ਕਰਦੇ ਹਾਂ। ਲਓ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈਆਂ ਦਾ ਬੋਰ ਚੈੱਕ ਕੀਤਾ ਜੀ ਆਪਾਂ ਨੇ ਇਹ।
ਠੀਕ ਹੈ ਜੀ।
ਤੇ 492 ਫੁੱਟ ਬੋਰ ਸੀਗਾ ਇਹ।
ਠੀਕ ਹੈ ਜੀ।
ਤੇ ਬਾਈਆਂ ਨੂੰ ਚਲੋ ਵਹਿਮ ਪੈ ਗਿਆ, ਜੋ ਵੀ ਹੋਇਆ, ਕਹਿੰਦੇ ਭੜੋਲੀਆਂ ਟੇਢੀਆਂ ਨੇ, ਭੜੋਲੀਆਂ ਹੱਲੀਆਂ ਹੋਈਆਂ ਨੇ ਤੇ ਰੇਤਾ ਬਹੁਤ ਮਾਰਦੀ ਤੀ ਮੋਟਰ। ਤੇ ਉਹ ਤੋਂ ਬਾਅਦ ਮੰਨ ਲਓ ਹੁਣ ਪਾਣੀ ਸਾਫ਼ ਹੋ ਜਾਣਾ, ਨਵਾਂ ਬੋਰ ਲੱਗਿਆ ਤੀ, ਬਾਅਦ ਪਾਣੀ ਸਾਫ਼ ਹੋ ਗਿਆ ਸੀਗਾ।
ਹਾਂਜੀ।
ਤੇ ਇਹ ਤੋਂ ਬਾਅਦ ਤਾਰ ਕੱਟੀ ਗਈ ਇੱਕ ਪਾਸਿਓਂ ਘਿਸਰ ਨਾਲ, ਨਵਾਂ ਬੋਰ ਲੱਗੇ ਕਾਰਨ ਉਹਦੇ ਨਾਲ ਘਸਰ ਘਸਰ ਕੇ ਤਾਰ ਛਿੱਲੀ ਗਈ ਇੱਕ ਪਾਸਿਓਂ। ਤੇ ਬਾਈਆਂ ਨੂੰ ਵਹਿਮ ਹੋ ਗਿਆ ਬਹੁਤ ਜ਼ਿਆਦਾ ਵੀ ਇਹ ਬੋਰ 'ਚ ਕੋਈ ਫਾਲਟ ਹੈਗਾ। ਤੇ ਇਹ ਤੋਂ ਆਪਾਂ ਨੇ ਅੱਜ ਇਹ ਆਪਾਂ ਨੇ 4/9/2025 ਨੂੰ ਅੱਜ ਬੋਰ 'ਚ ਕੈਮਰੇ ਨਾਲ ਬੋਰ ਚੈੱਕ ਕੀਤਾ ਹੈ ਉੱਪਰ ਤੋਂ ਲੈ ਕੇ ਥੱਲੇ ਤੱਕ।
ਠੀਕ ਹੈ।
ਜਦ ਕਿ ਇਹਦੇ ਵਿੱਚ 140 ਫੁੱਟ ਤੇ ਪਾਣੀ ਆਇਆ, ਵਾਟਰ ਲੈਵਲ ਆਇਆ ਤੇ ਟੋਟਲ ਇਹਦੇ ਵਿੱਚ ਮੰਨ ਲਓ 70 ਫੁੱਟ ਫੈਂਟਰ ਆਏਗਾ।
ਹਾਂਜੀ।
ਤੇ ਬੋਰ ਬਿਲਕੁਲ ਸਾਫ਼ ਹੈ, ਕੋਈ ਭੜੋਲੀ ਦਾ ਜੋੜ ਨਹੀਂ ਹੱਲਿਆ, ਨਾ ਕੋਈ ਬੋਰ ਟੇਢਾ ਹੈਗਾ।
ਹਾਂਜੀ।
ਤੇ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ।
ਮੋਬਾਈਲ ਨੰਬਰ ਹੈਗਾ 9781754490।
ਠੀਕ।
ਧੰਨਵਾਦ ਜੀ।